ਸਾਡਾ ਪਿਸਟਲ ਦੇ ਜ਼ੋਰ ਤੇ ਡੈੱਡ ਬੋਡੀ ਰੱਖੀ ਬੈਠਾ, ਤੁਸੀਂ ਕਹਿੰਦੇ ਡਿਊਟੀ। ਪਿਸਟਲ ਕੱਢਿਆ ਇਹਨਾਂ ਨੇ, ਕਹਿੰਦੇ ਜਿੰਨੇ ਪੈਸੇ ਕਵਾਂਗੇ ਓਨੇ ਦੇਣੇ ਪੈਣਗੇ। ਕਰਮਚਾਰੀਆਂ ਦੇ ਖੜੇ ਹੁੰਦੇ ਹੋਏ ਡਾਕਟਰ ਜੀਐਸ ਗਿੱਲ ਦੇ ਰਿਸ਼ਤੇਦਾਰ, ਉਹ ਨੀਲੀ ਪੱਗ ਵਾਲਾ ਖੜਾ, ਉਹਨੇ ਆ ਕੇ ਜਨਾਨੀ ਦੇ ਹੱਥ ਚੱਕਿਆ, ਧੱਕੇ ਮਾਰੇ, ਕਹਿੰਦਾ ਬਾਹਰ ਨਿਕਲੋ।
ਬਠਿੰਡਾ ਦੇ ਪੱਟੀ ਰੋਡ ਤੇ ਪੈਂਦੇ ਪ੍ਰੈਗਮਾ ਹਸਪਤਾਲ ਵਿੱਚ ਬੀਤੀ ਰਾਤ ਜੰਮ ਕੇ ਹੰਗਾਮਾ ਹੋਇਆ।
ਹੋ ਗਏ ਤੁਹਾਨੂੰ ਦੇਖਦਿਆਂ ਨੂੰ, ਡੈੱਡ ਬੋਡੀ ਲੈ ਜਾਓ ਥੱਲੇ, ਅਸੀਂ ਪੈਸੇ ਦਿੰਦੇ ਆ ਬਿੱਲ ਦੀ ਤਾਂ ਪੈਸੇ ਨਾਲ ਹੈ ਨਾ ਕਨੈਕਸ਼ਨ। ਮੇਰੀ ਗੱਲ ਸੁਣ ਬਾਈ ਜੀ, ਪੈਸੇ ਅਸੀਂ ਤੁਹਾਨੂੰ ਫੜਾ ਦਿੰਦੇ ਆ।
ਵਿਵਾਦ ਇੱਕ ਮਰੀਜ਼ ਦੀ ਡੈੱਡ ਬਾਡੀ ਦੇਣ ਤੋਂ ਇਨਕਾਰ ਕਰਨ ਨੂੰ ਲੈ ਕੇ ਸ਼ੁਰੂ ਹੋਇਆ।
ਇਹ ਇੱਥੇ ਡਾਕਟਰ ਹੈ ਬਾਈ ਜੀ।
ਮਰੀਜ਼ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਜਦੋਂ ਉਹਨਾਂ ਹਸਪਤਾਲ ਵਾਲਿਆਂ ਤੋਂ ਪੱਕਾ ਬਿੱਲ ਮੰਗਿਆ ਤਾਂ ਡਾਕਟਰ ਨੇ ਬਿੱਲ ਦੇਣ ਦੀ ਥਾਂ ਪਿਸਤੌਲ ਕੱਢ ਲਿਆ।
ਆਹ ਦਵਾਂਦਾ ਇਨਸਾਫ ਲੋਕਾਂ ਨੂੰ। ਪਿਸਟਲ ਕੱਢਿਆ ਇਹਨਾਂ ਨੇ, ਕਹਿੰਦੇ ਜਿੰਨੇ ਪੈਸੇ ਕਵਾਂਗੇ ਓਨੇ ਦੇਣੇ ਪੈਣਗੇ।
ਮਰੀਜ਼ ਦੇ ਵਾਰਸਾਂ ਨੇ ਡਾਕਟਰ ਉੱਤੇ ਔਰਤਾਂ ਦੇ ਉੱਤੇ ਹੱਥ ਚੁੱਕਣ ਦੇ ਵੀ ਇਲਜ਼ਾਮ ਲਾਏ।
ਅਸੀਂ ਆਹੀ ਕਹਿੰਦੇ ਆ ਜੀ, ਡਾਕਟਰ ਨੇ ਜਿਹੜਾ ਹੈਗਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਇੱਕ ਤਾਂ ਗੈਰ ਕਾਨੂੰਨੀ ਪਿਸਟਲ ਰੱਖਿਆ, ਉਹ ਤੋਂ ਸਾਨੂੰ ਧਮਕਾ ਕੇ ਪੈਸੇ ਮੰਗੇ ਹੈਗੇ ਆ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਦੋ ਬੰਦੇ ਬੁਲਾ ਕੇ, ਉਸ ਦੀ ਵੀਡੀਓ ਤੁਹਾਡੇ ਕੋਲ ਬਣੀ ਹੈਗੀ ਹੈ, ਠੀਕ ਹੈ। ਉਸ ਵੀਡੀਓ 'ਚੋਂ ਬੰਦਾ ਹੈਗਾ ਨੀਲੀ ਪੱਗ ਬੰਨੀ ਹੁੰਦੀ ਆ, ਗੇਟ ਕੋਲ ਖੜਾ ਹੈਗਾ, ਉਹ ਬੰਦੇ ਨੇ ਮੇਰੀ ਮਾਤਾ ਦੇ ਤੇ ਮੇਰੀ ਭੈਣ ਦੇ ਥੱਪੜ ਮਾਰਿਆ ਹੈਗਾ।
ਮੇਰੇ ਸਾਹਮਣੇ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਹੋ ਰਿਹਾ ਸੀ, ਉਹਦੇ 'ਚ ਵੱਧ ਘੱਟ ਬੋਲਿਆ ਗਿਆ ਤੇ ਡਾਕਟਰ ਗਿੱਲ, ਮੈਂ ਨਹੀਂ ਜਾਣਦਾ ਗਿੱਲ, ਬਾਅਦ 'ਚ ਪਤਾ ਲੱਗਿਆ ਕਿ ਉਹ ਡਾਕਟਰ ਗਿੱਲ ਆ। ਪੀਲੇ ਰੰਗ ਦੀ ਉਹਨੇ ਸ਼ਰਟ ਪਾਈ ਸੀ, ਉਹਨੇ ਪਿਸਟਲ ਕੱਢਿਆ, ਸਿਲਵਰ ਰੰਗ ਦਾ ਪਿਸਟਲ ਆ, ਮੈਗਜ਼ੀਨ ਵਾਲਾ ਪਿਸਟਲ ਆ, ਇੰਨਾ ਕੁ ਮੈਨੂੰ ਪਤਾ।
ਹੰਗਾਮਾ ਵਧਿਆ ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ। ਮਰੀਜ਼ ਦੇ ਵਾਰਸਾਂ ਮੁਤਾਬਕ ਪਿਸਤੌਲ ਵਿਖਾਉਣ ਦੀ ਘਟਨਾ ਹਸਪਤਾਲ ਦੇ ਸੀਸੀਟੀਵੀ ਵਿੱਚ ਕੈਦ ਹੋਈ, ਪਰ ਹਸਪਤਾਲ ਪ੍ਰਸ਼ਾਸਨ ਸੀਸੀਟੀਵੀ ਫੁਟੇਜ ਵਿਖਾਉਣ ਨੂੰ ਤਿਆਰ ਨਹੀਂ ਹੋਇਆ। ਉਹਨਾਂ ਨੇ ਹਸਪਤਾਲ ਵਾਲਿਆਂ ਦੇ ਉੱਤੇ ਬਿੱਲ ਵਿੱਚ ਵਾਰ-ਵਾਰ ਬਦਲਾਅ ਕਰਨ ਦੇ ਵੀ ਇਲਜ਼ਾਮ ਲਾਏ।
ਮੁਲਾਜ਼ਮਾਂ ਨੇ ਉਸ ਤੇ ਪਰਚਾ ਕੱਟ ਕੇ ਸਾਨੂੰ ਪੱਕੇ 'ਚ ਕਾਪੀ ਦਿੱਤੀ ਹੈਗੀ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ, ਠੀਕ ਹੈ। ਉਸ ਤੋਂ ਬਾਅਦ ਸਾਡਾ ਜਿਹੜਾ ਬਿੱਲ ਦਿੱਤਾ ਗਿਆ ਹੈਗਾ ਪੱਕਾ ਕੱਟ ਕੇ, ਪਰ ਬਿੱਲ ਦੇ ਵਿੱਚ ਹਾਲੇ ਵੀ ਕਰੈਕਸ਼ਨ ਹੈਗੀ ਹੈ। ਜਿਹੜੇ ਪਹਿਲਾਂ ਬਿੱਲ ਬਣਾ ਰਹੇ ਸੀਗੇ ਉਸ ਦੇ ਵਿੱਚ ਇਹਨਾਂ ਨੇ ਲੈਬ ਚਾਰਜਿਸ 43,000 ਰੁਪਏ ਪਾਏ ਸੀ, ਫਿਰ 38,000 ਕਰਤੇ, ਫਿਰ 33,000। ਹੁਣ ਜਿਹੜਾ ਪੱਕਾ ਬਿੱਲ ਦਿੱਤਾ ਹੈ ਉਸ 'ਚ ਸਿਰਫ 19,000 ਹੀ ਲੈਬ ਚਾਰਜਿਸ ਕੀਤੇ ਹੈ। ਇੱਥੋਂ ਸਾਫ਼ ਸਭ ਨੂੰ ਪਤਾ ਲੱਗ ਰਿਹਾ ਹੈਗਾ ਕਿ ਇਹ ਕੀ ਇੱਥੇ ਫਰੋਡਪਣਾ ਚੱਲ ਰਿਹਾ ਹੈਗਾ, ਕਿ ਦਵਾਈ ਕਿੰਨੀ ਕੁ ਦਿੱਤੀ ਜਾਂਦੀ ਹੈ ਤੇ ਕਿੰਨੀ ਮਰੀਜ਼ਾਂ ਤੋਂ ਪੈਸੇ ਲਿੱਤੇ ਜਾਂਦੇ ਹੈ।
ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਡਾਕਟਰ ਦੇ ਕੁਝ ਸਾਥੀਆਂ ਨੇ ਮੀਡੀਆ ਦੇ ਨਾਲ ਵੀ ਬਦਸਲੂਕੀ ਕੀਤੀ।
ਪਲੀਜ਼ ਬਾਈ, ਕੈਮਰਾ ਬਾਹਰ ਕਰ, ਕੈਮਰਾ ਬਾਹਰ ਕਰ।
ਪੱਤਰਕਾਰਾਂ ਨੂੰ ਇਹਨਾਂ ਲੋਕਾਂ ਵੱਲੋਂ ਜ਼ਬਰਦਸਤੀ ਧੱਕੇ ਮਾਰ ਕੇ ਹਸਪਤਾਲ ਤੋਂ ਬਾਹਰ ਕੱਢਿਆ ਗਿਆ। ਪ੍ਰੈਗਮਾ ਹਸਪਤਾਲ ਦੇ ਵਿੱਚ ਕਈ ਘੰਟੇ ਰੋਸ ਪ੍ਰਦਰਸ਼ਨ ਤੋਂ ਬਾਅਦ ਆਖਿਰਕਾਰ ਵਾਰਸਾਂ ਨੂੰ ਮਰੀਜ਼ ਦੀ ਡੈੱਡ ਬਾਡੀ ਸੌਂਪ ਦਿੱਤੀ ਗਈ। ਉੱਥੇ ਹੀ ਪੁਲਿਸ ਨੇ ਪੀੜਤਾਂ ਦੀ ਸ਼ਿਕਾਇਤ ਉੱਤੇ ਮੁਲਜ਼ਮ ਡਾਕਟਰ ਦੇ ਖਿਲਾਫ ਵੀ ਕੇਸ ਦਰਜ ਕਰ ਲਿਆ ਹੈ।